ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸਰ ਵਹੀ ਪੇ।
ਮੁਰਦਾਬਾਦ, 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 ਮੁਰਦਾਬਾਦ।
ਪਾਣੀ ਦੇ ਚੋਰ ਮੁਰਦਾਬਾਦ, ਮੁਰਦਾਬਾਦ, ਪਾਣੀ ਦੇ ਚੋਰ ਮੁਰਦਾਬਾਦ, ਪਾਣੀ ਦੇ ਚੋਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਮੁਰਦਾਬਾਦ, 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 ਮੁਰਦਾਬਾਦ।
ਬੀਬੀਐਮਬੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸੈਂਟਰ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਹਰਿਆਣਾ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਬੀਬੀਐਮਬੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪਾਣੀਆਂ ਦੇ ਲੁਟੇਰੇ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਧੱਕੇਸ਼ਾਹੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਧੱਕੇਸ਼ਾਹੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਬੀਬੀਐਮਬੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਬੀਬੀਐਮਬੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਾਡੇ ਸਾਥੀ, ਸਾਡੇ ਲੋਕਲ ਪਿੰਡਾਂ ਦੇ ਲੋਕ ਲਗਾਤਾਰ ਦਿਨ ਰਾਤ ਇੱਥੇ, ਰਾਤ ਨੂੰ ਵੀ ਸਾਡੇ ਜਿਹੜੇ ਸਾਥੀ ਇੱਥੇ ਸੁੱਤੇ ਤੇ ਉਹਨੇ ਰਾਖੀ ਜਿਹੜਾ ਪਹਿਰਾ, ਠੀਕਰੀ ਪਹਿਰਾ ਦੇ ਰਹੇ। ਤੇ ਅੱਜ ਵੀ ਸਵੇਰੇ ਕੋਸ਼ਿਸ਼ ਹੋਈ ਤੇ ਉਹ ਕੋਸ਼ਿਸ਼ ਇਸ ਕਰਕੇ ਨਾਕਾਮਯਾਬ ਹੋ ਗਈ ਵੇਲੇ ਸਾਡੇ ਸਾਥੀ ਸਾਰੇ ਇੱਥੇ ਸੀਗੇ। ਤੇ ਮੈਂ ਸਾਰੇ ਲੋਕਲ ਸਾਡੇ ਸਾਰੇ ਸਾਥੀਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਦੀ ਮਿਹਨਤ ਸਦਕਾ ਜਦੋਂ ਇੱਕ ਪਾਸੇ ਦੇਸ਼ ਜੰਗ ਵਰਗੇ ਹਾਲਾਤ ਸੀ, ਬਲੈਕ ਆਊਟ, ਇੰਨਾ ਖੌਫ ਸੀ, ਉਸ ਦੇ ਬਾਵਜੂਦ ਬਿਨਾਂ ਆਪਣੀ ਜਾਨ ਦੀ ਪਰਵਾਹ ਕੀਤੇ ਗਰਮੀ 'ਚ ਇੱਥੇ ਜਿਹੜੇ ਹੈ ਉਹਨੇ 24 ਘੰਟੇ ਪਹਿਰੇ ਦਿੱਤੇ ਹੈ। ਤੇ ਅੱਜ ਜਿਹੜੀ ਉਸੀ ਕਰਕੇ ਹੈ ਕਿ ਅੱਜ ਪੰਜਾਬ ਦੇ ਪਾਣੀਆਂ ਦਾ ਜਿਹੜਾ ਹੈ ਰੱਖਿਆ ਹੋ ਰਹੀ ਹੈ। ਮੁੱਖ ਮੰਤਰੀ ਮਾਨ ਸਾਹਿਬ ਦੇ ਨਿਰਦੇਸ਼ਾਂ ਦੇ ਅਨੁਸਾਰ ਸਾਰੇ ਜਿਹੜੇ ਲੋਕਲ ਲੋਕ ਹੈ ਉਹ ਇਸ ਲੜਾਈ ਨੂੰ ਲੜ ਰਹੇ ਨੇ ਤੇ ਇੱਦਾਂ ਹੀ ਲੜਦੇ ਰਹਿਣਗੇ। ਵੱਡੀ ਤਾਦਾਦ 'ਚ ਇਸ ਵਕਤ ਇਕੱਠ ਨੰਗਲ ਡੈਮ 'ਚ ਵੀ ਹੈਗਾ, ਉੱਥੇ ਵੀ ਜਿਹੜਾ ਹੈ ਸਾਰੇ ਪਿੰਡਾਂ ਦੇ ਲੋਕ ਡੈਮ ਦੀ ਰੱਖਿਆ ਕਰ ਰਹੇ ਨੇ ਤਾਂ ਕਿ ਕੋਈ ਵੀ ਜਿਹੜਾ ਸ਼ਰਾਰਤੀ ਅਨਸਰ ਆ ਕੇ ਉੱਥੇ ਕੋਈ ਵੀ ਪੰਜਾਬ ਦੇ ਹਿੱਸੇ ਦਾ ਪਾਣੀ ਨਾ ਖੋਹ ਸਕੇ।
ਬੈਂਸ ਸਾਹਿਬ, ਮੁੱਖ ਮੰਤਰੀ ਸਾਹਿਬ ਦਾ ਬਿਆਨ ਆਇਆ ਹੈ ਰਾਜਸਥਾਨ ਨੂੰ ਪਾਣੀ ਦੇਣ ਨੂੰ ਲੈ ਕੇ।
ਜੀ।
ਉਹ ਪਾਣੀ ਫਿਰ ਇੱਥੋਂ ਜਾਊਗਾ ਕਿ ਬਿਆਸ ਤੋਂ ਜਾਊਗਾ?
ਉਹ ਬਿਆਸ ਤੋਂ ਚਲੇ ਜਾਊਗਾ ਜੀ। ਧੰਨਵਾਦ।